ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਰਕਾਰੀ ਹਾਈ ਸਕੂਲ ਪਿੰਡ ਬੇਗੋਵਾਲ ਦੇ ਵਿੱਚ ਇਹ ਬੇਟੀ ਆ ਸਾਡੀ ਸਹਿਜਪ੍ਰੀਤ ਕੌਰ, ਜਿਹੜੀ ਕਿ ਸਟੇਟ ਲੈਵਲ ਦੇ ਵਿੱਚ 8ਵੀਂ ਦੇ ਵਿੱਚੋਂ ਮੈਰਿਟ ਦੇ ਵਿੱਚ ਨੰਬਰ ਆਇਆ ਹੈਗਾ। 600 ਦੇ ਵਿੱਚੋਂ 595 ਨੰਬਰ ਲੈ ਕੇ ਇਹਨੇ ਆਪਣਾ ਇਹ ਸਥਾਨ ਹਾਸਲ ਕੀਤਾ ਹੈਗਾ। ਸੋ ਸਾਰਿਆਂ ਅੱਗੇ ਮੇਰੀ ਇਹੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵਧੀਆ ਗਾਈਡ ਕਰੋ, ਵਧੀਆ ਪੜ੍ਹਾਓ ਤੇ ਸਟਾਫ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਵਧੀਆ ਬੱਚਿਆਂ ਨੂੰ ਪੜ੍ਹਾਈ ਕਰਵਾਈ ਹੈਗੀ ਆ ਤੇ ਇਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਨ ਦਾ ਮੌਕਾ ਦਿੱਤਾ। ਸੋ ਅੱਜ ਅਸੀਂ ਇਸ ਬੇਟੀ ਦਾ ਸਨਮਾਨ ਕਰਨ ਵਾਸਤੇ ਆਏ ਹੈਗੇ ਆ। ਸਨਮਾਨ ਵੀ ਇਸ ਤਰੀਕੇ ਨਾਲ ਕੀਤਾ, ਕਿਉਂਕਿ ਤਾਂ ਕੀਤਾ ਵੀ ਅੱਗੇ ਤੋਂ ਜਿਹੜੇ ਵੀ ਬੱਚੇ ਇਹਨੂੰ ਦੇਖਣ, ਉਹ ਇਸ ਲੈਵਲ ਤੇ ਪਹੁੰਚਣ, ਇਹਦਾ ਮੁਕਾਮ ਹਾਸਲ ਕੀਤਾ, ਇੱਥੇ ਤੱਕ ਪਹੁੰਚਣ ਦੀ ਕਿਰਪਾਲਤਾ ਕਰਨਗੇ। ਸੋ ਮੇਰੀ ਬੇਨਤੀ ਆ ਵੀ ਇਹ ਜਿਹੜਾ ਸਾਡੇ ਸਰਦਾਰ ਗੁਰਮਿੰਦਰ ਸਿੰਘ ਨਿੰਦਾ ਵੀਰ ਜੀ ਨੇ, ਸਰਪੰਚ ਸਾਹਿਬ, ਉਹਨਾਂ ਨੇ ਇਸ ਬੇਟੀ ਨੂੰ 15,000 ਰੁਪਇਆ ਦਿੱਤਾ ਹੈਗਾ ਤੇ ਉਸ ਤੋਂ ਉਪਰੰਤ ਸਰਦਾਰ ਹਾਕਮ ਸਿੰਘ ਡਾਕਟਰ ਸਾਹਿਬ, ਇਹਨਾਂ ਨੇ 5000 ਰੁਪਇਆ ਇਸ ਬੇਟੀ ਨੂੰ ਦਿੱਤਾ, ਜੋ ਕਿ ਕੁੱਲ 20,000 ਰੁਪਇਆ ਦੋਨਾਂ ਨੇ ਇਕੱਤਰ ਕਰਕੇ ਦਿੱਤਾ। ਸੋ ਮੈਂ ਸਕੂਲ ਦਾ ਤੇ ਪਿੰਡ ਦਾ, ਜਿਵੇਂ ਕਿ ਬੇਟੀ ਨੇ ਨਾਂ ਰੋਸ਼ਨ ਕੀਤਾ ਹੈਗਾ, ਪਰਮਾਤਮਾ ਕਰੇ ਇਸੇ ਤਰੀਕੇ ਦੇ ਨਾਲ ਇਹ ਸਮੂਹ ਸਟਾਫ ਅਤੇ ਬੱਚੇ ਇਸੇ ਤਰੀਕੇ ਨਾਲ ਪਿੰਡ ਦਾ ਨਾਂ ਰੋਸ਼ਨ ਕਰਨ ਤੇ ਸਕੂਲ ਦਾ ਨਾਂ ਰੋਸ਼ਨ ਕਰਨ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਖੜੇ ਹੋ ਕੇ ਬੋਲੋ।
ਮੈਂ thank you ਕਰਦੀ ਹਾਂ ਸਰਦਾਰ ਗੁਰਵਿੰਦਰ ਸਿੰਘ ਨਿੰਦਾ ਜੀ, ਜਿਹੜੇ ਸਾਡੇ ਪਿੰਡ ਦੇ ਸਰਪੰਚ ਨੇ, ਤੇ ਅੱਜ ਜਿਹੜੇ ਹੁਣ ਸਾਡੇ ਪਿੰਡ ਦੇ ਪਤਵੰਤੇ ਸੱਜਣ ਮੌਜੂਦ ਨੇ, ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਤੋਂ ਪ੍ਰੇਰਿਤ ਹੋ ਕੇ ਨਾ ਸਾਡੇ ਹੋਰ 8th class ਦੇ, 10th class ਦੇ ਬੱਚੇ ਮੈਰਿਟ 'ਚ ਆਉਣ ਤੇ ਸਕੂਲ ਤੇ ਪਿੰਡ ਦਾ ਨਾਮ ਰੋਸ਼ਨ ਕਰਨ। Thank you.